ਸਤਿ ਸ਼੍ਰੀ ਅਕਾਲ, ਤੁਸੀਂ ਵੇਖ ਰਹੇ ਹੋ Dainik Savera ਟੀਵੀ, ਮੈਂ ਹਾਂ ਨੀਰੂ ਬਿਜਲਵਾਨ। ਦਿੱਲੀ ਦੇ ਵਿਚਕਾਰ ਈਡੀ ਕੇਜਰੀਵਾਲ ਨੂੰ ਅਰੈਸਟ ਕਰਦੀ ਹੈ, ਉਸ ਤੋਂ ਬਾਅਦ ਦਿੱਲੀ ਤੇ ਪੰਜਾਬ ਦੇ ਵਿਚਕਾਰ ਵੱਖ-ਵੱਖ ਥਾਵਾਂ ਦੇ ਵਿਚਕਾਰ ਜੇ ਰੋਸ ਪ੍ਰਦਰਸ਼ਨ ਆਮ ਆਦਮੀ ਪਾਰਟੀ ਵੱਲੋਂ ਕੀਤਾ ਜਾ ਰਿਹਾ ਹੈ। ਕੈਬਨਿਟ ਮੰਤਰੀ ਸਾਡੇ ਨਾਲ ਇੱਥੇ ਮੌਜੂਦ ਨੇ। ਜੌੜਾਮਾਜਰਾ ਜੀ, ਕਿਵੇਂ ਵੇਖਦੇ ਹੋ ਇਸ ਪੂਰੀ ਸਥਿਤੀ ਨੂੰ, ਕਿਉਂਕਿ ਅੱਜ ਮੁੱਖ ਮੰਤਰੀ ਵੀ ਗਏ ਨੇ ਕੇਜਰੀਵਾਲ ਦੇ ਪਰਿਵਾਰ ਨੂੰ ਮਿਲਣ ਦੇ ਲਈ, ਬਹੁਤ ਸਾਰੇ ਮੰਤਰੀ ਪਹੁੰਚੇ ਸੀ, ਉਹਨਾਂ ਨੂੰ ਵੀ ਮਿਲਣ ਨਹੀਂ ਦਿੱਤਾ ਗਿਆ।
ਦੇਖੋ, ਸਭ ਤੋਂ ਪਹਿਲਾਂ ਮੈਂ ਦੱਸਣਾ ਚਾਹੁੰਦਾ, ਹਾਈ ਕੋਰਟ ਨੇ ਜਿਹੜਾ ਈਡੀ ਨੂੰ ਨੋਟਿਸ ਦਿੱਤਾ ਸੀਗਾ, ਜੋ ਕੇਜਰੀਵਾਲ ਸਾਹਿਬ ਦੀ ਜਿਹੜੀ ਜਾਂਚ ਜਿਹੜੀ ਚੱਲ ਰਹੀ ਸੀ, ਔਰ ਈਡੀ ਨੇ 22 ਅਪ੍ਰੈਲ ਨੂੰ ਉਹਦਾ ਜਵਾਬ ਦੇਣਾ ਸੀ। ਕਿੰਨੀ ਕਾਹਲ ਦੇ ਵਿੱਚ ਈਡੀ ਨੇ 2 ਘੰਟੇ ਦੇ ਵਿੱਚ ਵਿੱਚ ਹੀ ਅਰਵਿੰਦ ਕੇਜਰੀਵਾਲ ਜੀ ਦੇ ਘਰ ਪਹੁੰਚ ਗਏ ਔਰ 2 ਘੰਟੇ ਦੇ ਵਿੱਚ ਹੀ ਉਹਨਾਂ ਨੂੰ ਗ੍ਰਿਫਤਾਰ ਕਰ ਲਿਆ, ਗ੍ਰਿਫਤਾਰ ਕਰਕੇ ਲੈ ਵੀ ਗਏ। ਮੈਨੂੰ ਲੱਗਦਾ ਕਾਹਲ 'ਚ ਚੱਕਿਆ ਹੋਇਆ ਕਦਮ ਹੈ ਇਹ, ਬੜੀ ਅਫੜਾ ਦਫਰੀ ਦੇ ਵਿੱਚ, ਕਿਉਂਕਿ ਮੋਦੀ ਡਰੇ ਹੋਏ ਨੇ ਕੇਜਰੀਵਾਲ ਸਾਹਿਬ ਤੋਂ, ਕਿਉਂਕਿ ਕੇਜਰੀਵਾਲ ਸਾਹਿਬ ਹੀ ਨੇ ਜਿਹੜੇ ਉਹਨਾਂ ਨੂੰ ਟੱਕਰ ਦੇ ਰਹੇ ਨੇ। ਜਿੱਥੇ ਵੀ ਕਿਤੇ ਕੋਈ ਇਲੈਕਸ਼ਨ ਹੁੰਦੀ ਆ, ਉਹਨਾਂ ਨੂੰ ਡਰ ਸਿਰਫ ਇੱਕ ਤੋਂ ਹੀ ਆ, ਕੇਜਰੀਵਾਲ ਸਾਹਿਬ ਤੋਂ। ਸੋ ਉਹਨੂੰ ਕਿਉਂਕਿ ਪਹਿਲਾਂ ਦਿੱਲੀ ਦੇ ਵਿੱਚ, ਫਿਰ ਪੰਜਾਬ ਦੇ ਵਿੱਚ, ਫਿਰ ਗੋਆ, ਗੁਜਰਾਤ, ਸੋ ਇਸ ਕਰਕੇ ਉਹ ਨਹੀਂ ਚਾਹੁੰਦੇ ਕਿ ਆਮ ਆਦਮੀ ਪਾਰਟੀ ਅੱਗੇ ਵਧੇ। ਉਹਨੂੰ ਅੱਗੇ ਵਧਣ ਤੋਂ ਰੋਕਣ ਵਾਸਤੇ ਇਹ ਹੱਥਕੰਡੇ ਅਪਣਾਏ ਜਾ ਰਹੇ ਨੇ। ਅਸੀਂ ਇਸ ਦਾ ਪੂਰਾ ਮੂੰਹ ਤੋੜ ਜਿਹੜਾ ਜਵਾਬ ਹੈ ਉਹ ਦਵਾਂਗੇ ਔਰ ਪੂਰਾ ਡਟ ਕੇ ਅਸੀਂ ਕੇਜਰੀਵਾਲ ਸਾਹਿਬ, bhagwant mann ਜੀ ਦੇ ਮੋਢੇ ਨਾਲ ਮੋਢਾ ਲਾ ਕੇ ਅਸੀਂ ਇਸ ਦਾ ਵਿਰੋਧ ਕਰਾਂਗੇ ਔਰ ਡਟ ਕੇ ਅਸੀਂ ਇਸ ਦੀ ਲੜਾਈ ਹੈ ਜਿਹੜੀ ਲੜਾਂਗੇ।
ਮੋਹਾਲੀ ਤੋਂ ਕੂਚ ਕਰਨਗੇ ਚੰਡੀਗੜ੍ਹ ਦੇ ਵੱਲ?
ਨਹੀਂ, ਜਿਸ ਤਰ੍ਹਾਂ ਸਾਡੇ ਪ੍ਰਧਾਨ ਜੀ ਦਾ ਦਿਸ਼ਾ ਨਿਰਦੇਸ਼ ਹੋਊਗਾ, ਉਸ ਤਰ੍ਹਾਂ ਅਸੀਂ ਇਹ ਕਰਾਂਗੇ।
ਸੁਨੀਲ ਜਾਖੜ ਦੇ ਵੱਲੋਂ ਪ੍ਰੈਸ ਕਾਨਫਰੰਸ ਦੇ ਵਿਚਕਾਰ ਬਹੁਤ ਸਾਰੇ ਇਲਜ਼ਾਮ ਲਾਏ ਗਏ। ਉਹ ਕਿਹਾ ਕਿ ਕੱਲ ਚੀਮਾ ਸਾਹਿਬ ਵੀ ਬਿਜ਼ੀ ਸੀਗੇ ਤੇ ਸੀਐਮ ਸਾਹਿਬ ਵੀ ਬਿਜ਼ੀ ਸੀਗੇ, ਉਹਨਾਂ ਦਾ ਟਵੀਟ ਨਹੀਂ ਆਇਆ, ਬਾਕੀ ਸਾਰੇ ਮੰਤਰੀਆਂ ਦੀ ਬਾਈਟਸ ਵੀ ਆ ਗਈ, ਟਵੀਟਸ ਵੀ ਆ ਗਏ।
ਦੇਖੋ, ਜਾਖੜ ਸਾਹਿਬ ਦੇ ਖਿਲਾਫ ਵੈਸੇ ਬੋਲਣ ਦੀ ਲੋੜ ਨਹੀਂ ਹੈ, ਕਿਉਂਕਿ ਜਾਖੜ ਸਾਹਿਬ ਨੂੰ ਤਾਂ ਇਹੀ ਨਹੀਂ ਪਤਾ ਉਹ ਕਿਹੜੀ ਪਾਰਟੀ 'ਚ ਨੇ, ਅੱਜ ਕਿਹੜੀ 'ਚ ਨੇ, ਕੱਲ੍ਹ ਕਿਹੜੀ 'ਚ ਨੇ, ਅੱਛਾ ਜਦੋਂ ਇਲੈਕਸ਼ਨ ਖਤਮ ਹੋਊਗੀ ਉਦੋਂ ਕਿਹੜੀ ਪਾਰਟੀ 'ਚ ਹੋਣਗੇ। ਉਹਨਾਂ ਨੂੰ ਆਪ ਦਾ ਹੀ ਕੁਛ ਨਹੀਂ ਪਤਾ ਲੱਗ ਰਿਹਾ। ਸੋ ਇਸ ਕਰਕੇ ਉਹਨਾਂ ਦੀ ਬੇਤੁਕੀਆਂ ਗੱਲਾਂ ਦਾ ਜਵਾਬ ਦੇਣ ਦਾ ਕੋਈ ਤੁਕ ਬਣਦਾ ਨਹੀਂ ਹੈ। ਪੰਜਾਬ ਦੇ ਵਿੱਚ ਹੁਣ ਤੱਕ ਸਰਕਾਰ ਕਿਹਦੀ ਰਹੀ ਹੈ? ਇਹਨਾਂ ਦੀ ਹੀ ਰਹੀ ਹੈ। ਜਿਹੜੀ ਪਾਰਟੀ ਛੱਡ ਕੇ ਗਏ ਨੇ ਉਹਨਾਂ ਦੀ ਸਰਕਾਰ ਰਹੀ ਹੈ, ਉਹਨਾਂ ਦਾ ਮੁੱਖ ਮੰਤਰੀ ਰਹੇ ਨੇ ਲਗਾਤਾਰ ਕਈ ਸਾਲ। ਸੋ ਫਿਰ ਕਿਸ ਚੀਜ਼ ਦਾ ਉਹ, ਉਹਨਾਂ ਨੇ ਕੀ ਕੀਤਾ ਪੰਜਾਬ ਵਾਸਤੇ, ਕੀ ਕੀਤਾ? ਸੋ ਇਸ ਕਰਕੇ ਅਸੀਂ ਪੰਜਾਬ ਦੇ ਹਿੱਤ ਲਈ, ਪੰਜਾਬ ਦੇ ਭਲੇ ਲਈ ਜਿਹੜਾ ਵੀ ਕਦਮ ਸਾਡੇ ਮੁੱਖ ਮੰਤਰੀ ਸਾਹਿਬ ਚੱਕ ਰਹੇ ਨੇ, ਪੰਜਾਬ ਦੇ ਭਲੇ ਲਈ, ਪੰਜਾਬ ਦੇ ਹਿੱਤ ਲਈ ਚੱਕ ਰਹੇ ਨੇ।
ਜੌੜਾਮਾਜਰਾ ਜੀ, ਉਹ ਕਹਿੰਦੇ ਨੇ ਜਿਵੇਂ ਦਿੱਲੀ ਦੇ ਵਿਚਕਾਰ ਸ਼ਰਾਬ ਨੀਤੀ ਨੂੰ ਲੈ ਕੇ ਕਾਰਵਾਈ ਹੋਈ ਹੈ, ਪੰਜਾਬ ਦੇ ਵਿਚਕਾਰ ਵੀ ਹੋਣੀ ਚਾਹੀਦੀ ਹੈ। ਉਹ ਇਲੈਕਸ਼ਨ ਕਮਿਸ਼ਨ ਜਾਣਾ ਚਾਹੁੰਦੇ ਨੇ।
ਹੈ ਹੀ ਨਹੀਂ ਕੁਛ। ਨਹੀਂ, ਦੇਖੋ, ਉਹਨਾਂ ਨੇ ਜਿੱਥੇ ਮਰਜ਼ੀ ਜਾਣ, ਸਭ ਵਾਸਤੇ ਖੁੱਲੇ ਦਰਵਾਜ਼ੇ ਨੇ, ਜਿੱਥੇ ਮਰਜ਼ੀ ਜਾਣ। ਜਦ ਇਹ 'ਚ ਕੁਛ ਹੋਈ ਨਹੀਂ, ਇੱਦਾਂ ਦੀ ਕੋਈ ਹੋਈ ਨਹੀਂ। ਇਹਨਾਂ ਨੂੰ ਦੇਖੋ, ਪਿਛਲੇ ਸਮੇਂ ਦਰਮਿਆਨ ਕਿੰਨਾ ਰੈਵਨਿਊ ਆਉਂਦਾ ਸੀ, ਹੁਣ ਕਿੰਨਾ, ਐਤਕੀ ਕਿੰਨਾ ਆ ਰਿਹਾ? 10,000 ਕਰੋੜ ਤੋਂ ਉੱਤੇ ਰੈਵਨਿਊ ਐਤਕੀ ਸੰਭਾਵਨਾ ਆਉਣ ਦੀ। ਸੋ ਕਿਉਂ? ਕਿਉਂਕਿ ਇਮਾਨਦਾਰੀ ਨਾਲ ਲੱਗੇ ਹੋਏ ਇਹਨਾਂ ਦਾ। ਜਿੰਨਾ ਚਿਰ ਇਹਨਾਂ ਦੀ ਸਰਕਾਰ ਰਹੀ, ਉਦੋਂ ਕਿਉਂ ਨਹੀਂ ਆਇਆ? ਉਦੋਂ ਸਿਰਫ ਆਪਣੀਆਂ ਜੇਬਾਂ ਭਰਦੇ ਸੀ, ਨਜਾਇਜ਼ ਦਾਰੂਆਂ ਬਣਾ ਬਣਾ ਕੇ ਇਹ ਵੇਚਦੇ ਸੀ। ਸਾਡੀ ਇੱਕੋ ਹੀ ਕੋਸ਼ਿਸ਼ ਹੈ, ਅਸੀਂ ਜਿਹੜਾ ਵੀ ਕਦਮ ਪੱਟਾਂਗੇ ਉਹ ਪੰਜਾਬ ਦੇ ਹਿੱਤ ਲਈ, ਪੰਜਾਬ ਦੇ ਭਲੇ ਲਈ ਪੱਟਾਂਗੇ।
ਉਹ ਕਹਿੰਦੇ ਜੀ ਸੀਐਮ ਰਿਹਾਇਸ਼ ਦੇ ਨਾਲ ਜਿੰਨੇ ਵੀ ਕੋਠੀਆਂ ਨੇ ਉਹਨਾਂ ਨੂੰ ਸੀਜ਼ ਕੀਤਾ ਜਾਏ, ਡਾਕੂਮੈਂਟਸ ਕੱਢੇ ਜਾਣ ਉੱਥੇ ਤੋਂ।
ਕਰ ਲੈਣ ਸੀਜ਼, ਇਹਨਾਂ ਦੀ ਤਾਂ ਸਰਕਾਰ ਹੈ ਕੇਂਦਰ 'ਚ, ਉਹ ਵੀ ਸੀਜ਼ ਕਰ ਲੈਣ, ਦੇਖ ਲੈਣ ਉੱਥੇ ਕੀ ਨਿਕਲਦਾ। ਕੱਖ ਨਹੀਂ ਨਿਕਲਣ ਵਾਲਾ, ਸਿਰਫ ਇਹਨਾਂ ਦੇ ਮੂੰਹ ਤੇ ਕਾਲਖੀ ਪੋਤੀ ਜਾਣੀ ਹੈ, ਕਿਉਂਕਿ ਹੈ ਹੀ ਨਹੀਂ ਇਦਾਂ ਦਾ ਕੁਝ। ਇਹਨਾਂ ਨੇ ਸਿਰਫ ਆਪਦੀ ਰੋਜੀ ਰੋਟੀ ਚਲਾਉਣ ਵਾਸਤੇ ਆ ਜਿਹੜੇ ਦਮਗਜੇ ਮਾਰ ਰਹੇ ਨੇ। ਹਕੀਕਤ ਦੇ ਵਿੱਚ ਇਹਨਾਂ ਦੇ ਪੱਲੇ ਕੁਝ ਨਹੀਂ ਆ, ਪੰਜਾਬ 'ਚ ਇਹਨਾਂ ਦੇ ਪੱਲੇ ਕੱਖ ਨਹੀਂ ਪੈਣ ਵਾਲਾ।
ਇੰਡੀਆ ਅਲਾਇੰਸ ਨੂੰ ਵੀ ਲੈ ਕੇ ਉਹਨਾਂ ਨੇ ਜਵਾਬ ਕੀਤੇ ਨੇ, ਕਹਿੰਦੇ ਕਿ ਇੰਡੀਆ ਅਲਾਇੰਸ ਪਹਿਲੇ ਸਿਸੋਦੀਆ ਦੀ, ਸਤਿੰਦਰ ਜੈਨ ਦੀ ਜਦ ਗ੍ਰਿਫਤਾਰੀ ਹੋਈ ਸੀ ਤਦ ਬਿਆਨ ਵੱਖਰੇ ਸੀ, ਅੱਜ ਬਿਆਨ ਵੱਖਰੇ ਨੇ।
ਦੇਖੋ, ਇੰਡੀਆ ਅਲਾਇੰਸ ਤੋਂ ਵੱਡਾ ਤਾਂ ਡਰ ਤਾਂ ਹੈ ਹੀ ਹੈ, ਕਿਉਂਕਿ ਇੰਡੀਆ ਅਲਾਇੰਸ ਹੈ ਜਿਹੜਾ ਉਹ ਅੱਗੇ ਨੂੰ ਵੱਧ ਰਿਹਾ। ਸੋ ਮੋਦੀ ਜੀ ਨੂੰ ਉਸ ਚੀਜ਼ ਦਾ ਡਰ ਪਿਆ ਹੋਇਆ। ਸੋ ਇਸ ਕਰਕੇ ਜੋ ਇਹੋ ਜਿਹੀਆਂ ਜਿਹੜੀਆਂ ਹਰਕਤਾਂ ਕਰਨ ਤੇ ਜਿਹੜਾ ਕੇਂਦਰ ਸਰਕਾਰ ਉਤਰੇ, ਬੀਜੇਪੀ ਸਰਕਾਰ ਉੱਤੇ ਹੀ, ਪਰ ਆਵਾਮ ਹੈ ਜਿਹੜੀ ਉਹ ਤੋਂ ਸੁਚੇਤ ਆ, ਭਲੀ ਭਾਂਤ ਜਾਣੂ ਹੈ। ਉਹ ਜੋ ਕੁਛ ਮੋਦੀ ਜੀ ਕਰ ਰਹੇ ਨੇ ਉਹਦਾ ਡਟ ਕੇ ਜਿਹੜਾ ਮੁਕਾਬਲਾ ਅਸੀਂ ਰਲ ਕੇ ਕਰਾਂਗੇ ਔਰ 2024 ਦੇ ਵਿੱਚ ਜਿਹੜਾ ਬਹੁਤ ਸਾਰਾ ਇਹਦਾ ਡੈਂਟ ਹੈ ਵੱਡਾ ਬੀਜੇਪੀ ਨੂੰ ਪਊਗਾ।
ਤਾਂ ਇਹਨਾਂ ਦਾ ਕਹਿਣਾ ਹੈ ਕਿ 2024 ਦੇ ਵਿਚਕਾਰ ਜੇ ਪ੍ਰਦਰਸ਼ਨ ਹੋ ਰਿਹਾ, ਉਸ ਦਾ ਡੈਂਟ ਜੇ ਹੈ ਦੇਖਣ ਨੂੰ 2024 ਦੇ ਇਲੈਕਸ਼ਨਸ ਦੇ ਵਿਚਕਾਰ ਮਿਲੇਗਾ। ਕੈਮਰਾਮੈਨ ਸੁਮਿਤ ਦੇ ਨਾਲ ਨੀਰੂ ਬਿਜਲਵਾਨ, Dainik Savera ਟੀਵੀ।
देश दुनिया की हर खबर सबसे पहले देखने के लिए फॉलो करें Dainik Savera TV, YouTube, Facebook, Instagram, X और व्हाट्सएप चैनल पर।